ਦੇਵ ਗੰਧਾਰੀ ਪੰਜਵਾ ਸੋ ਪ੍ਰਭ ਜਤ ਕਤ ਪੇਖਿਓ ਨੈਣੀ।
ਉਸ ਪ੍ਰਭੂ ਦੇ ਤਾਈਂ ਜਿੱਥੇ ਕਿੱਥੇ ਉਹਨਾਂ ਨੇਤਰਾਂ ਨਾਲ ਵੇਖਣਾ ਕੀਤਾ ਹੈ, ਮਨ ਬੁੱਧ ਰੂਪੀ ਨੇਤਰਾਂ ਨਾਲ ਵੇਖਿਆ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਵੇਖਿਆ, ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਉਸ ਪਰਮੇਸ਼ਰ ਨੂੰ ਨੈਣੀ ਦ੍ਰਿਸ਼ਟਾ ਰੂਪ ਵੇਖਿਆ ਹੈ।
ਸੁਖਦਾਈ ਜੀਅਨ ਕੋ ਦਾਤਾ,
ਉਹ ਪਰਮੇਸ਼ਰ ਸੁੱਖਾਂ ਦੇ ਦੇਣ ਵਾਲਾ ਹੈ, ਸਾਰਿਆਂ ਜੀਆਂ ਨੂੰ ਜੀਵਨ ਮੁਕਤੀ ਦੇ ਦਾਤਾ ਦੇਣ ਵਾਲਾ ਹੈ।
ਅੰਮ੍ਰਿਤ ਜਾ ਕੀ ਬੈਣੀ।
ਜਿਸ ਦੀ ਬੈਣੀ ਸਤਨਾਮ ਰੂਪ ਜਿਹੜੀ ਬੈਣੀ ਬਾਣੀ ਹੈ, ਇਹ ਅੰਮ੍ਰਿਤ ਰੂਪ ਹਨ ਹੈ, ਅਮਰ ਕਰਨ ਵਾਲੀ ਹੈ ਜੀਆਂ ਦੇ ਤਾਈਂ।
ਰਹਾਉ ਅਗਿਆਨ ਅੰਧ
ਜਿਸ ਦੇ ਬਚਨਾਂ ਵਿੱਚ ਅੰਮ੍ਰਿਤ ਹੈ ਭਰਿਆ ਹੋਇਆ, ਅੰਮ੍ਰਿਤਾ ਪ੍ਰਭ ਬਚਨ ਤੁਹਾਰੇ, ਅਤਿ ਸੁੰਦਰ ਮਨ ਮੋਹਨ ਪਿਆਰੇ, ਸਭ ਹੂੰ ਮਝ ਨਿਰਾਰੇ।
ਰਹਾਉ ਅਗਿਆਨ ਅੰਧੇਰਾ ਸੰਤੀ ਕਾਟਿਆ।
ਜਿਹੜੇ ਸੰਤ ਭਗਤ ਹਨ ਉਹਨਾਂ ਨੇ ਅਗਿਆਨ ਦੇ ਹਨੇਰੇ ਨੂੰ ਕੱਟ ਦਿੱਤਾ ਹੈ, ਵਰਨ ਦੇ ਪਰਦੇ ਨੂੰ।
ਜੀ ਦਾਨ ਗੁਰ ਦੇਣੀ,
ਗੁਰੂ ਸਾਹਿਬ ਨੂੰ ਜੀਵਨ ਮੁਕਤੀ ਦਾ ਦਾਨ ਦੇਣਾ ਕੀਤਾ ਹੈ।
ਕਰ ਕਿਰਪਾ ਕਰ ਲੀਨੋ ਆਪਣਾ।
ਕਿਰਪਾ ਕਰਕੇ ਆਪ ਦਾ ਸੇਵਕ ਬਣਾ ਲਿਆ ਉਹਨਾਂ ਦੇ ਤਾਈਂ।
ਜਲ ਤੇ ਸੀਤਲ ਸੀਤਲ ਹੋਣੀ,
ਜਿੰਨੇ ਜੀਵ ਹੈ ਅਗਿਆਨ ਦੀ ਅੱਗ ਕਰਕੇ ਜਲ ਰਹੇ ਹੈ, ਉਹਨਾਂ ਮਾਇਆ ਦੀ ਤ੍ਰਿਸ਼ਨਾ ਕਰਕੇ ਜਲ ਰਹੇ ਹਨ, ਉਹਨਾਂ ਨੂੰ ਮਹਾਰਾਜ ਸੀਤਲ ਹੋਣ ਬਣਾ ਦਿੱਤਾ, ਸੀਤਲ ਕਰ ਦਿੱਤਾ ਹੈ। ਉਹਨਾਂ ਦੀ ਸੰਗਤ ਕਰਕੇ ਹੋਰ ਸ੍ਰਿਸ਼ਟੀ ਨੂੰ ਵੀ ਜਗਿਆਸੂਆਂ ਦੀ ਨੇ ਸੀਤਲ ਹੋਣੀ ਹੋਣਾ ਹੈ।
ਕਰਮ ਧਰਮ ਕੇ ਉਪਜ ਨਾ ਆਇਓ।
ਉਹ ਜਿਹੜੇ ਸਰੀਰ ਦੇ ਹੰਗਤਾ ਕਰਕੇ ਜਿਹੜੇ ਕਰਮ ਕਰਨੇ ਹੈ, ਜੋ ਮਾਇਆ ਕਰਕੇ ਜੱਗ ਆਦਿਕ ਧਰਮ ਕਰਨੇ ਹੈ, ਉਹਨਾਂ ਦੇ ਨਿਸ਼ਚੇ 'ਚ ਕੋਈ ਇਹ ਪ੍ਰਗਟ ਨਹੀਂ ਹੋਇਆ, ਇਹਨੂੰ ਵੱਡਾ ਚੰਗਾ ਨਹੀਂ ਸਮਝਿਆ ਹੈ ਉਹਨਾਂ ਨੇ।
ਨਹਿ ਉਪਜੀ ਨਿਰਮਲ ਕਰਨੀ,
ਅਤੇ ਉਹ ਨਿਮਰਤਾ ਰੱਖਦੇ ਆ ਕਿ ਮਹਾਰਾਜ ਸਾਥੋਂ ਨਿਸ਼ਕਾਮ ਕਰਮ ਨਹੀਂ ਕੋਈ ਹੋਇਆ, ਤੇ ਧਰਮ ਆਦਿਕ ਸੰਸਕਾਰ ਅੰਤঃਕਰਨ ਦੇ ਸਹਿਤ ਜਿਹੜਾ ਹੋਣਾ, ਇਹ ਵੀ ਸਾਡੇ ਅੰਦਰ ਧਰਮ ਵੀ ਕੋਈ ਨਹੀਂ ਪੈਦਾ ਹੋਇਆ। ਨਹੀਂ
ਨਹਿ ਉਪਜੀ ਨਿਰਮਲ ਕਰਨੀ।
ਨਾ ਸਾਡੇ ਪਾਸੋਂ ਮਹਾਰਾਜ ਨਿਰਮਲ ਉਜਲ ਕਰਨੀ ਭਗਤੀ ਪ੍ਰਗਟ ਹੋਈ ਹੈ।
ਛਾੜ ਸਿਆਣਪ ਸੰਜਮ ਨਾਨਕ,
ਅਸੀਂ ਤਾਂ ਮਹਾਰਾਜ ਆਪਦੀ ਬੁੱਧੀ ਦੀ ਸਿਆਣਪ ਛੱਡ ਕੇ ਤੇ ਸੰਜਮ ਸਾਧਨ ਛੱਡ ਕੇ ਇੰਦਰੀਆਂ ਦੇ
ਲਾਗੋ ਗੁਰ ਕੀ ਚਰਨੀ।
ਫੇਰ ਗੁਰੂ ਸਾਹਿਬ ਜੀ ਆਪਦੇ ਚਰਨਾਂ ਨਾਲ ਲੱਗੇ ਹਾਂ। ਗੁਰੂ ਸਾਹਿਬ ਜੀ ਫਰਮਾਉਂਦੇ ਹਨ,
ਦੇਵ ਗੰਧਾਰੀ ਪੰਜਵਾ ਹਰ ਰਾਮ ਨਾਮ ਜਪ ਲਾਹਾ।
ਹੇ ਭਾਈ ਹਰੀ ਜੋ ਰਮਿਆ ਹੋਇਆ ਹੈ ਤਿਸ ਦੇ ਨਾਮ ਦਾ ਜਿਹੜਾ ਜਪਣਾ ਹੈ, ਇਹ ਗੁਰਮਤਿ ਦੁਆਰਾ ਲਾਹਾ ਹੈ, ਪ੍ਰਾਪਤ ਕਰ ਜਪ ਕੇ
ਗਤ ਪਾਵਹਿ ਸੁਖ ਸਹਿਜ ਆਨੰਦਾ।
ਤੂੰ ਭਾਈ ਗਤ ਮੁਕਤੀ ਪਾ ਲੇਗਾ, ਸੂਖ ਸਹਿਜ ਬ੍ਰਹਮਾਨੰਦ ਨੂੰ ਪ੍ਰਾਪਤ ਕਰੇਗਾ ਅਤੇ ਆਨੰਦ ਜੀਵਨ ਮੁਕਤੀ ਦਾ ਪਾ ਲੇਗਾ। ਗਤ ਪਾਵ ਹੈ ਪ੍ਰਾਪਤੀ ਕਰੇਗਾ।
ਵਿਦੇਹ ਮੁਕਤ ਪੁਰਖਾਂ ਦੀ ਗਤੀ ਨੂੰ ਪ੍ਰਾਪਤ ਹੋਵੇਗਾ।
ਸੁਖ ਸਹਿ
ਸਹਿਜ ਸੁਖ ਅਚੁੱਤ ਸੁਖ ਰੂਪ ਜੋ ਬ੍ਰਹਮ ਹੈ, ਤਿਸ ਦਾ ਆਨੰਦ ਨੂੰ ਪ੍ਰਾਪਤ ਹੋਵੇਗਾ।
ਕਾਟੇ ਜਮ ਕੇ ਫਾਹਾ।
ਜਿਹੜੇ ਜਮਾਂ ਦੇ ਫਾਹੇ ਹੈ, ਇਹ ਵੀ ਤੇਰੇ ਕੱਟੇ ਜਾਣਗੇ, ਵਾਰ-ਵਾਰ ਵਾਸਨਾ ਕਰਕੇ ਜੂਨਾਂ 'ਚ ਨਹੀਂ ਆਵੇਂਗਾ।
ਰਹਾਉ ਖੋਜਤ ਖੋਜਤ ਖੋਜ ਵਿਚਾਰਿਓ।
ਖੋਜਿਆ ਹੈ ਵੇਦਾਂ ਨੂੰ, ਖੋਜਿਆ ਸ਼ਾਸਤਰਾਂ ਨੂੰ, ਖੋਜ ਗੁਰਾਂ ਦੇ ਉਪਦੇਸ਼ ਦੁਆਰਾ ਵਿਚਾਰਿਆ ਹੈ। ਖੋਜਿਆ ਤਨ ਨੂੰ, ਮਨ ਨੂੰ, ਖੋਜ ਵਿਚਾਰ ਨੂੰ ਗੁਰਾਂ ਦੁਆਰਾ ਵਿਚਾਰ ਕੀਤੀ ਹੈ।
ਹਰ ਸੰਤ ਜਨਾ ਪਹਿ ਆਹਾ।
ਹਰੀ ਦੇ ਸੰਤਾਂ ਜਨਾਂ ਦੇ ਪਾਸ ਆਹ ਆਏ ਹਾਂ ਚਾਅ ਕਰਕੇ।
ਤਿਨਾ ਪ੍ਰਾਪਤ ਇਹੋ ਨਿਧਾਨਾ।
ਜਿਹੜੇ ਆਏ ਹਾਂ ਹਰੀ ਦੇ ਸੰਤਾਂ ਜਨਾਂ ਦੇ ਪਾਸ, ਉਹਨਾਂ ਨੂੰ ਇਹ ਖਜ਼ਾਨਾ ਪ੍ਰਾਪਤ ਹੋਇਆ ਨਾਮ ਦਾ।
ਜਿਨ ਕੈ ਕਰਮ ਲਿਖਾਹਾ।
ਜਿਨ੍ਹਾਂ ਦੇ ਕਰਮ ਨਿਸ਼ਕਾਮ ਕਰਮ ਲਿਖੇ ਹੋਏ ਸੀ, ਉਹਨਾਂ ਨੂੰ ਪਰਮੇਸ਼ਰ ਦੀ ਭਗਤੀ ਕਰਕੇ ਦਾਤ ਨੂੰ ਪ੍ਰਾਪਤ ਕੀਤਾ ਹੈ।
ਸੇ ਵੱਡ ਭਾਗੀ ਸੇ ਪਤਵੰਤੇ।
ਉਹ ਵੱਡਿਆਂ ਭਾਗਾਂ ਵਾਲੇ ਨਿਸ਼ਕਾਮੀ ਪੁਰਖ ਹੈ, ਉਹ ਪਤ ਇੱਜ਼ਤ ਵਾਲੇ ਹੈ, ਨਿਰਵਿਕਾਰ ਜੀਵਨ ਵਾਲੇ ਹਨ।
ਸੇਈ ਪੂਰੇ ਸਾਹਾ।
ਉਹ ਹੀ ਪਰਮੇਸ਼ਰ ਦੇ Simran ਰੂਪੀ ਧਨ ਵਾਲੇ ਸ਼ਾਹੂਕਾਰ ਹਨ, ਪੂਰਨ ਸਵਾਸਾਂ ਵਾਲੇ ਹਨ।
ਸੁੰਦਰ ਸੁਘੜ ਸਰੂਪ ਤੇ ਨਾਨਕ।
ਉਹ ਸੁੰਦਰ ਹਨਗੇ ਸੱਚੇ ਆਨੰਦ ਸਰੂਪ ਦੀ ਸਿਖਿਆਤਤਾ ਵਾਲੇ, ਸੁੰਦਰ ਸੁਗੜ ਚਤਰ ਹਨਗੇ ਵਿਕਾਰਾਂ ਦੇ ਮੇਟਣ ਵਾਸਤੇ।
ਸੁਘੜ ਸਰੂਪ ਤੇ ਨਾਨਕ।
ਸਰੂਪ ਉਹ ਦਿਲ ਦੀ ਸਫਾਈ ਵਾਲੇ ਹਨ, ਗੁਰੂ ਸਾਹਿਬ ਜੀ ਕਹਿੰਦੇ ਹਨ।
ਜਿਨ ਹਰ ਹਰ ਨਾਮ ਵਿਸਾਹਾ।
ਜਿਨ੍ਹਾਂ ਨੂੰ ਮਨ ਬਾਣੀ ਸਰੀਰ ਕਰਕੇ ਪਰਮੇਸ਼ਰ ਦੇ ਨਾਮ ਨੂੰ ਵਸਾਹ ਗੁਰਾਂ ਦੁਆਰਾ ਖਰੀਦਣਾ ਕੀਤਾ ਹੈ।
ਦੇਵ ਗੰਧਾਰੀ ਪੰਜਵਾ ਮਨ ਕਹਿ ਅਹੰਕਾਰ ਅਫਾਰਾ।
ਇਹ ਮਨਾ ਕਿਸ ਵਾਸਤੇ ਹੰਕਾਰ ਕਰਕੇ ਅਫਾਰਾ ਅਫਰੇਵਾ ਚਾੜੀ ਫਿਰਦਾ ਹੈ? ਕਿਉਂ ਆਫਰਿਆ ਫਿਰਦਾ ਹੰਕਾਰ ਕਰਕੇ? ਕਹੇ ਕਿਸ ਪਦਾਰਥ ਦਾ ਤੂੰ ਹੰਕਾਰ ਕਰਦਾ ਤੇ ਕਿਉਂ ਤੂੰ ਆਫਰਿਆ ਹੋਇਆ ਹੰਕਾਰ ਕਰਕੇ ਅਫੜ ਹੋ ਰਿਹਾ? ਬਾਹਲਾ ਹੰਕਾਰ ਤੇਰੇ ਅੰਦਰ ਹੈ ਕਿ ਮੇਰੇ ਵਰਗਾ ਕੋਈ ਨਹੀਂ ਹੈ।
ਦੁਰਗੰਧ ਅਪਵਿੱਤਰ ਅਪਾਵਨ ਭੀਤਰ।
ਭਲਾ ਇਹ ਸਰੀਰ ਦੁਰਗੰਧੀ ਹੈ ਨਾ, ਨਿਰਾਈ ਬਿਸ਼ਟਾਸਤ ਪਰੇਟੇ ਚਾਮ ਇਸ ਉੱਪਰਲੇ ਰਾਖਿਓ ਗੁਮਾਨ। ਦੁਰਗੰਧੀ ਵਾਲਾ ਸਰੀਰ ਹੈ, ਇਹਦੇ ਵਿੱਚ ਅਪਾਵਨ ਵਿਸ਼ੇ ਹਨਗੇ, ਸ਼ਬਦ ਸਪਰਸ਼ ਰੂਪ ਰਸ ਗੰਧ, ਉਹਨਾਂ ਦੀ ਕੁਸੰਗਤ ਕਰਕੇ ਤੂੰ
ਦੁਰਗੰਧ ਅਪਵਿੱਤਰ ਅਪਾਵਨ ਭੀਤਰ।
ਦੁਰਗੰਧੀ ਵਾਲਾ ਜਿਹੜਾ ਸਰੀਰ ਹੈ, ਇਹਦੇ 'ਚ ਅਪਾਵਨ ਹਨਗੇ ਵਿਸ਼ੇ, ਉਹਨਾਂ ਕਰਕੇ ਅਪਵਿੱਤਰ ਹੋ ਰਿਹਾ ਭੀਤਰ ਅੰਦਰੋਂ ਤੇਰਾ ਅੰਤःਕਰਨ।
ਜੋ ਦੀਸੈ ਸੋ ਛਾਰਾ।
ਜੋ ਕੁਝ ਦਿਸ ਰਹੇ ਪਦਾਰਥ ਉਹਨਾਂ ਨੂੰ ਸੱਤ ਮੰਨੀ ਬੈਠਾ, ਇਹ ਤਾਂ ਇਸ਼ਾਰਾ ਸੁਆਹ ਹੋ ਜਾਣੇ ਹਨ ਸਾਰੇ, ਨਾਸਵੰਤ।
ਰਹਾਉ। ਜਿਨ ਕੀਆ ਤਿਸ ਸਿਮਰ ਪਰਾਨੀ।
ਹੇ ਪ੍ਰਾਣਾ ਧਾਰੀ ਜੀਵ, ਜਿਸ ਵਾਹਿਗੁਰੂ ਨੇ ਤੈਨੂੰ ਪੈਦਾ ਕੀਤਾ ਹੈ ਉਸ ਦਾ Simran ਕਰ।
ਜੀਉ ਪ੍ਰਾਨ ਜਿਨ ਧਾਰਾ।
ਜਿਸ ਵਾਹਿਗੁਰੂ ਨੂੰ ਸਾਰਿਆਂ ਜੀਆਂ 'ਚ ਆਪਦੇ ਪ੍ਰਾਣ ਰੱਖੇ ਹੋਏ ਹੈ, ਪ੍ਰਾਣਾਂ ਨੂੰ ਦੇ ਕੇ ਆਧਾਰਾ ਆਸਰਾ ਰੂਪ ਹੈ ਜੋ ਧਾਰਨ ਕੀਤੇ ਜਿਨ ਪ੍ਰਾਣ,
ਤਿਸਹਿ ਤਿਆਗ ਅਵਰ ਲਪਟਾਵ ਹੈ।
ਉਸ ਪਰਮੇਸ਼ਰ ਨੂੰ ਛੱਡ ਕੇ ਹੋਰਨਾਂ ਪਦਾਰਥਾਂ 'ਚ ਲਪਟਾਵੇਂ ਫਸਦਾ ਹੈ।
ਮਰ ਜਨਮ ਹੈ ਮੁਗਧ ਗਵਾਰਾ।
ਇਸ ਕਰਕੇ ਭਾਈ ਮਰਦਾ ਜੰਮਦਾ ਰਹੇਗਾ। ਇਸ ਕਰਕੇ ਸ਼ਾਸਤਰ ਗਿਆਨ ਤੋਂ ਤੂੰ ਮੁਗਧ ਬੇਸਮਝ ਹੈ ਅਤੇ ਬਿਹਾਰਾਂ ਵੱਲੋਂ ਵੀ ਗਵਾਰ ਬੇਸਮਝ ਹੈ, ਗਵਾਰ ਚੰਡਾਲਾਂ ਦੀ ਨਿਆਈ ਹੈ, ਗਵਾਰ ਗਵਾਲਿਆਂ ਦੀ ਨਿਆਈ ਇੰਦਰੀਆਂ ਰੂਪੀ ਗਾਈਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣਾ।
ਅੰਧ ਗੁੰਗ ਪਿੰਗਲ ਮਤ ਹੀਨਾ।
ਅੰਧਾ ਹੋ ਰਿਹਾ, ਅੱਖਾਂ ਦੇ ਹੁੰਦਿਆਂ ਹੋਇਆਂ ਸਾਧ ਸੰਗਤ ਦੇ ਦਰਸ਼ਨ ਨਹੀਂ ਕਰਦਾ, ਗੁੰਗਾ ਹੋ ਰਿਹਾ, ਮਹਾਰਾਜ ਦਾ Kirtan ਨਹੀਂ ਗਾਉਂਦਾ, ਪਿੰਗਲਾ ਹੋ ਰਿਹਾ, ਸੰਗਤ ਦੇ ਵਿੱਚ ਪੈਰਾਂ 'ਚ ਚੱਲ ਕੇ ਤੁਰਦਾ ਨਹੀਂ ਹੈ, ਮਤ ਤੋਂ ਹੀਣਾ ਹੋ ਰਿਹਾ, ਪਰਮਾਰਥ ਨੂੰ ਧਾਰਨ ਨਹੀਂ ਕਰਦਾ।
ਪ੍ਰਭ ਰਾਖੋ ਰਾਖਨ ਹਾਰਾ।
ਹੇ ਪ੍ਰਭੂ ਜੀ, ਕਿਰਪਾ ਕਰਕੇ ਰੱਖਿਆ ਕਰਨ ਵਾਲੇ ਨੂੰ ਤੁਸੀਂ ਰੱਖ ਲਓ, ਆਪ ਤੋਂ ਬਿਨਾਂ ਹੋਰ ਕੌਣ ਰੱਖਣ ਵਾਲਾ? ਸੱਚੇ ਪਾਤਸ਼ਾਹ ਆਪ ਰੱਖਿਆ ਕਰੋ, ਬਖਸ਼ਿਸ਼ ਕਰੋ। ਅੰਧ ਗੁੰਗ ਪਿੰਗਲ ਮਤ ਹੀਨਾ, ਅੰਧੇ ਹੋ ਰਹੇ ਮਹਾਰਾਜ ਵਿਰਾਗ ਵੇਕ ਰੂਪੀ ਨੇਤਰਾਂ ਤੋਂ ਤੇ ਪ੍ਰੀਤ ਰੂਪੀ ਜ਼ਬਾਨ ਤੋਂ ਬਗੈਰ ਗੁੰਗੇ ਹੋ ਰਹੇ ਹੈ, ਸਾਧਨ ਰੂਪੀ ਪੈਰਾਂ ਤੋਂ ਬਗੈਰ ਪਿੰਗਲੇ ਹੋ ਰਹੇ ਹੈ, ਆਤਮ ਵਿਸ਼ੈ ਦੀ ਮਤ ਤੋਂ ਹੀਣੇ ਹਾਂ।
ਪ੍ਰਭ ਰਾਖੋ ਰਾਖਨ ਹਾਰਾ।
ਹੇ ਪ੍ਰਭੂ, ਆਪ ਰੱਖਿਆ ਕਰਨ ਵਾਲੇ ਹੋ, ਕਿਰਪਾ ਕਰਕੇ ਰੱਖ ਲਓ ਸਾਡੇ ਤਾਈਂ।
ਕਰਨ ਕਰਾਵਨ ਹਾਰ ਸਮਰੱਥਾ।
ਸਾਰਿਆਂ ਕਾਰਜਾਂ ਦੇ ਕਰਾਉਣ ਵਾਲਾ, ਕਰਨ ਵਾਲਾ, ਸਰਬ ਕਲਾ ਸਮਰੱਥ ਹੈ, ਆਪ ਬ੍ਰਹਮਾ ਆਦਿਕਾਂ ਤੋਂ ਪ੍ਰੇਰ ਕੇ ਸ੍ਰਿਸ਼ਟੀ ਨੂੰ ਕਰਾਉਣ ਵਾਲਾ ਹੈ।
ਕਿਆ ਨਾਨਕ ਜੰਤ ਵਿਚਾਰਾ।
ਇਹ ਜੀਵ ਵਿਚਾਰਾ ਗੁਰੂ ਸਾਹਿਬ ਜੀ ਕਹਿੰਦੇ ਕੀ ਹੈ ਤੁੱਛ, ਆਪ ਹੀ ਕਿਰਪਾ ਕਰਕੇ ਰੱਖਿਆ ਕਰੋ।
ਦੇਵ ਗੰਧਾਰੀ ਪੰਜਵਾ। ਸੋ ਪ੍ਰਭ ਨੇਰੈ ਹੂੰ ਤੇ ਨੇਰੈ।
ਹੇ ਭਾਈ, ਉਹ ਪ੍ਰਭੂ ਨੇੜੇ ਜਿੰਨੇ ਹਨ, ਸਾਰੀਆਂ ਚੀਜ਼ਾਂ ਨੇੜੇ ਮੰਨੀਆਂ ਹਨ, ਉਹਨਾਂ ਨੇੜੇ ਤੋਂ ਵੀ ਨੇੜੇ ਅੱਖਾਂ ਦੀਆਂ ਧੀਰੀਆਂ ਨੇੜੇ ਮੰਨੀਆਂ, ਇਹਦੋਂ ਵੀ ਨੇੜੇ ਹੈ, ਸਾਹ ਰਗ ਤੋਂ ਵੀ ਨੇੜੇ ਕੁਰਾਨ ਸ਼ਰੀਫ 'ਚ ਲਿਖਿਆ ਹੈ। ਉਹ ਪ੍ਰਭੂ ਨੇੜੇ ਤੋਂ ਨੇੜੇ ਜਿੰਨੇ ਪਦਾਰਥ ਮੰਨੇ ਹੈ, ਸਾਰਿਆਂ ਤੋਂ ਨੇੜੇ ਹੈ, ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਹੈ, ਸਾਰਿਆਂ ਦਾ ਅਧਿਸ਼ਟਾਨ ਸਰੂਪ ਆਸਰਾ ਰੂਪ ਹੈ।
ਸਿਮਰ ਧਿਆਏ ਗਾਏ ਗੁਣ ਗੋਬਿੰਦ।
ਉਸ ਪਰਮੇਸ਼ਰ ਦਾ Simran ਕਰਿਆ ਕਰ, ਅਤੇ ਧਿਆਇਆ ਕਰ, ਚਿੱਤ ਦੀ ਧਿਆਕਾਰ ਬਿਰਤੀ ਕਰਕੇ, ਬਾਣੀ ਕਰਕੇ ਗਾਇਆ ਕਰ ਗੋਬਿੰਦ ਦੇ ਗੁਣਾਂ ਨੂੰ।
ਦਿਨ ਰੈਨ ਸਾਂਝ ਸਵੇਰੈ।
ਦਿਨ ਰਾਤ ਗਾਇਆ ਕਰ, ਸ਼ਾਮ ਨੂੰ ਵੀ ਗਾਇਆ ਕਰ, ਸਵੇਰੇ ਵੀ ਗਾਇਆ ਕਰ, ਦਿਨੇ ਗਾਇਆ ਕਰ। ਜੇ ਦਿਨੇ ਵੇਹਲ ਨਹੀਂ ਤਾਂ ਰਾਤ ਨੂੰ ਗਾਇਆ ਕਰ, ਜੇ ਰਾਤ ਨੂੰ ਨਹੀਂ ਗਾ ਸਕਦਾ ਸ਼ਾਮ ਦੇ ਵਕਤ ਹੀ ਗਾਇਆ ਕਰ, ਜੇ ਸ਼ਾਮ ਦੇ ਵਕਤ ਨਹੀਂ ਗਾ ਸਕਦਾ ਸਵੇਰੇ ਹੀ ਉੱਠ ਕੇ ਭਜਨ ਕਰਿਆ ਕਰ। ਸਾਰੇ ਤੇਰੇ ਦਿਨ ਤੇ ਸਾਰੀਆਂ ਰਾਤਾਂ ਤੇ ਸ਼ਾਮ ਤੇ ਸਵੇਰ ਐਵੇਂ ਹੀ ਤੁਰੇ ਜਾਂਦੇ ਐ। ਕੋਈ ਤਾਂ ਸਮਾਂ ਸਫਲਾ ਕਰਿਆ ਕਰ। ਦਿਨ ਰਾਤ
ਦਿਨ ਰੈਨ ਸਾਂਝ ਸਵੇਰੈ।
ਕਹਿੰਦੇ ਦਿਨ ਰੈਣ ਸਾਂਝ ਸਵੇਰ ਹੈ, ਦਿਨ ਤੇ ਰਾਤ ਜਿਹੜੇ ਆ ਤੇਰੇ ਗੁਜ਼ਰਦੇ ਜਾ ਰਹੇ ਹੈ। ਸਾਂਝ ਸਵੇਰ ਹੈ ਤੇ ਰਾਤ ਰੂਪੀ ਤੇਰੀ ਸਾਂਝ ਰਾਤ ਪੈ ਰਹੀ ਹੈ ਮੌਤ ਰੂਪ। ਇਹ ਜਿਹੜੀ ਤੇਰੀ ਅਵਸਥਾ ਹੈ ਸ਼ਾਮ ਦੇ ਵਕਤ ਦੀ ਨਿਆਈ, ਇਹ ਰਾਤ ਤੇ ਦਿਨ ਤੇਰੇ ਗੁਜ਼ਰਦੇ ਜਾ ਰਹੇ ਹੈ ਤੇ ਕਾਲ ਰੂਪੀ ਸਵੇਰਾ ਆਉਣ ਵਾਲਾ, ਦਿਨ ਚੜ੍ਹਨ ਵਾਲਾ ਹੈ। ਪਹਿਲਾਂ ਪਹਿਲਾਂ ਪਰਮੇਸ਼ਰ ਦਾ ਭਜਨ ਕਰ ਲੈ, ਜੇ ਨਾ ਕਰੇਗਾ ਫਿਰ ਤੇਰੇ ਪਾਸੋਂ ਕੁਝ ਨਹੀਂ ਹੋ ਸਕੇਗਾ। ਦਿਨ ਰੈਣ ਸਾਂਝ ਸਵੇਰਾ, ਜੇ ਕਰਕੇ ਭਾਈ ਅਵਸਥਾ ਰੂਪੀ ਰੈਣ ਰਾਤ ਵਿੱਚ ਪਰਮੇਸ਼ਰ ਦਾ Simran ਕਰੇ ਤੈਨੂੰ ਦਿਨ ਗਿਆਨ ਰੂਪੀ ਦਿਨ ਹੋ ਜਾਏਗਾ, ਅਵਿਦਿਆ ਰੂਪੀ ਸਾਂਝ ਸ਼ਾਮ ਦਾ ਵਕਤ ਤੇਰਾ ਮਿਟ ਜਾਏਗਾ, ਅਪਰੋਖ ਗਿਆਨ ਰੂਪੀ ਸਵੇਰਾ ਤੈਨੂੰ ਪ੍ਰਾਪਤ ਹੋ ਜਾਏਗਾ। ਤੂੰ ਤਾਂ ਰਾਤ ਦਿਨੇ ਸਾਂਝ ਸਵੇਰਾ ਹੁਣ ਨਹੀਂ ਕਰਦੇ ਸ਼ਾਮ ਨੂੰ ਕਰਾਂਗੇ, ਸ਼ਾਮ ਨੂੰ ਨਹੀਂ ਹੋਇਆ ਸਵੇਰੇ ਕਰਾਂਗੇ, ਐਂ ਕਰਦੇ ਦਿਨ ਰਾਤ ਤੇਰੇ ਗੁਜ਼ਰਦੇ ਜਾ ਰਹੇ ਹੈ।
ਰਹਾਉ। ਉਧਰ ਦੇਹ ਦੁਲਭ ਸਾਧੂ ਸੰਗ।
ਇਹ ਉਦਾਹਰਨ ਕਰ ਜਿਹੜੀ ਦੇਹ ਤੈਨੂੰ ਪ੍ਰਾਪਤ ਹੋਈ ਹੈ ਦੁਰਲੱਭ, ਸਾਧ ਸੰਗਤ ਮਿਲ ਕਰਕੇ ਕਠਨ ਲੱਭੀ ਹੈ ਤੈਨੂੰ।
ਹਰ ਹਰ ਨਾਮ ਜਪੀਰੈ।
ਹਰ ਹਰ ਪਰਮੇਸ਼ਰ ਦੇ ਨਾਮ ਨੂੰ ਜਿਵੇਂ ਸੰਤ ਜਪਦੇ ਹੈ ਇਵੇਂ ਜਪੇਰਾ ਮਨ ਦੇ ਪਾਸੋਂ ਜਪਾਉਣਾ ਕਰ।
ਘਰੀ ਨਾ ਮੋਹਤ ਨਾ ਚਸਾ ਬਿਲੰਬਹੂ।
ਹੇ ਭਾਈ ਘੜੀ ਵੀ ਦੇਰ ਨਾ ਕਰ, ਮੋਹਿਤ ਅੱਧੀ ਘੜੀ ਵੀ ਦੇਰ ਨਾ ਕਰ। ਚਸਾ 15 ਵਾਰੀ ਅੱਖ ਫਰਕੀਏ ਤਾਂ ਇੱਕ ਵਿਸਵਾ ਹੁੰਦਾ ਹੈ, 15 ਵਿਸਵਿਆਂ ਦਾ ਇੱਕ ਚਸਾ ਹੁੰਦਾ, 30 ਚਸਿਆਂ ਦਾ ਇੱਕ ਪਲ ਹੁੰਦਾ। ਇਹਨਾਂ 'ਚ ਵੀ ਵਿਲੰਬੋ ਢੇਰ ਨਾ ਕਰੋ।
ਕਾਲ ਨਿਤ ਹੈ ਨਿਤ ਹੀਰੈ।
ਹੇ ਭਾਈ ਨਿਤ ਨਿਤ ਕਾਲ ਬਾਲਕ ਅਵਸਥਾ 'ਚ ਵੀ, ਜਵਾਨੀ 'ਚ ਵੀ, ਢਲਦੀ ਜਵਾਨੀ 'ਚ ਵੀ, ਬੁਢੇਪੇ 'ਚ ਤਾਂ ਕਾਲ ਵੇਖਦਾ ਹੀ ਰਹਿੰਦਾ ਹਮੇਸ਼ਾ ਭਾਈ। ਨਿਤਾ ਪ੍ਰਤੀ ਦੇਖੋ ਸਮ ਬੈਸ ਵਾਰੇ ਦੁਆਰੇ ਸਿਮਰਤੀ ਸਹਾਰੇ, ਬਰਾਬਰ ਦੀ ਉਮਰ ਵਾਲੇ ਕਿੰਨੇ ਗੁਜ਼ਰ ਚੁੱਕੇ ਤੇਰੇ ਨਾਲ ਜਿਹੜੇ ਜੰਮੇ ਸੀ। ਇਸ ਪ੍ਰਕਾਰ ਕਾਲ ਨਿਤਾ ਪ੍ਰਤੀ ਹੇਰ ਰਿਹਾ ਹੈ, ਦੇਖ ਰਿਹਾ ਹੈ ਤੇਰੇ, ਜਿਵੇਂ ਹੇਰਾ ਸ਼ਿਕਾਰੀ ਵੇਖਦਾ ਹੁੰਦਾ ਐਂ ਤੈਨੂੰ ਨਾਸ ਕਰਨ ਵਾਸਤੇ ਨਿਤਾ ਪ੍ਰਤੀ ਵੇਖ ਰਿਹਾ ਹੈ।
ਅੰਧ ਬਿਲਾ ਤੇ ਕਾਢੂ ਕਰਤੇ।
ਅਕਾਲ ਪੁਰਖ ਦੇ ਅੱਗੇ ਅਰਦਾਸ ਕਰ, ਹੇ ਸੱਚੇ ਪਾਤਸ਼ਾਹ, ਅੰਧੀ ਜਿਹੜੀ ਬਿੱਲ ਖੁੱਡ ਆ ਨਾ ਵਾਸ਼ਨਾ ਰੂਪ, ਇਹ ਮਨ ਮੂਖ ਬਿਲ ਵਾਸਨਾ ਪਕਰੇ ਕੌਣ ਉਪਾਏ, ਪਾਰਤ ਸ੍ਰੀ ਗੁਰੂ ਪ੍ਰੇਮ ਪਗ ਸਿਮਰੋ ਹੋ ਥਰ ਥਾਏ। ਕਹਿੰਦੇ ਨੇ ਮਨ ਚੂਹਾ ਵਾਸਨਾ ਰੂਪੀ ਖੱਡ ਵਿੱਚ ਵੜਿਆ ਰਹਿੰਦਾ ਹੈ, ਇਸ ਨੂੰ ਟਿਕਾਉਣ ਵਾਸਤੇ ਗੁਰੂ ਸਾਹਿਬ ਦੇ ਚਰਨ ਪਾਰੇ ਦੀਆਂ ਗੋਲੀਆਂ ਹੈ। ਜੇ ਪ੍ਰੇਮ ਕਰ ਲਈਏ ਫਿਰ ਇਹ ਟਿਕ ਸਕਦਾ, ਇਹਦੀ ਚੰਚਲਤਾਈ ਜਾ ਸਕਦੀ ਹੈ। ਇਸੇ ਪ੍ਰਕਾਰ ਅੰਧਾ ਕੂਪ ਹੈ ਜਿਹੜਾ ਸੰਸਾਰ, ਇਹ ਇੱਕ ਖੱਡ ਦੀ ਨਿਆਈ ਹੈ। ਅੰਧਾ ਜਿਹੜਾ ਸਰੀਰ ਹੈ ਸਵੈ ਸੱਤਾਹੀਣ, ਇਹਦੀ ਵਾਸ਼ਨਾ ਜਿਹੜੀ ਮੈਂ ਦੇਹ 'ਚ ਜਿਉਂਦਾ ਰਹਾਂ, ਇਸ ਦੇਹ ਦੇ ਹੱਥ ਤੋਂ ਕੱਢ ਲਾ ਹੇ ਕਰਤਾ ਪੁਰਖ।
ਕਿਆ ਨਾਹੀ ਘਰ ਤੇਰੈ,
ਤੇਰੇ ਘਰ 'ਚ ਕਿਹੜਾ ਪਦਾਰਥ ਨਹੀਂ, ਸਭ ਕੁਝ ਤੇਰੇ ਘਰ 'ਚ ਹੈ ਮਹਾਰਾਜ, ਜਿਹਨੂੰ ਬਖਸ਼ਣਾ ਚਾਹੇ ਬਖਸ਼ ਸਕਦਾ ਹੈ।
ਨਾਮ ਆਧਾਰ ਦੀਜੈ ਨਾਨਕ ਕੋ,
ਹੇ ਸੱਚੇ ਪਾਤਸ਼ਾਹ, ਨਾਮ ਦਾ ਆਸਰਾ ਸਾਨੂੰ ਦੇਣਾ ਕਰੋ।
ਆਨੰਦ ਸੂਖ ਘਨੇਰੈ।
ਇਸ ਪ੍ਰਕਾਰ ਮਹਾਰਾਜ ਜਿਵੇਂ ਤੇਰੇ ਭਗਤਾਂ ਨੂੰ ਪਿੱਛੇ ਆਨੰਦ ਪ੍ਰਾਪਤ ਹੋਇਆ, ਇਉਂ ਸਾਨੂੰ ਵੀ ਘਣੇ ਸੁਖ ਦੀ ਪ੍ਰਾਪਤੀ ਹੋਵੇ, ਕਿਰਪਾ ਦ੍ਰਿਸ਼ਟੀ ਕਰੋ। ਹੇ ਆਨੰਦ ਸਰੂਪ ਪਰਮੇਸ਼ਰ, ਤੇਰੀ ਪ੍ਰਾਪਤੀ ਕਰਕੇ ਸੁਖ ਘਣੇ ਦੀ ਪ੍ਰਾਪਤੀ ਹੋਵੇਗੀ। ਤੂੰ ਆਨੰਦ ਸਰੂਪ ਘਣੇ ਸੁਖਾਂ ਦਾ ਦਾਤਾ ਹੈ। ਸਾਡੇ ਤਾਈਂ ਵੀ ਸੱਚੇ ਪਾਤਸ਼ਾਹ ਜਿਵੇਂ ਹੋਰਨਾਂ ਭਗਤਾਂ ਨੂੰ ਘਣਾ ਆਨੰਦ ਬਖਸ਼ਿਆ, ਇਵੇਂ ਸਾਨੂੰ ਵੀ ਘਣਾ ਆਨੰਦ ਤਾਈਂ ਹੇ ਆਨੰਦ ਸਰੂਪ ਬਖਸ਼ਣਾ ਕਰੋ, ਐਸੀ ਕਿਰਪਾ ਕਰੋ। ਨਾਮ ਦੇ ਆਸਰੇ ਹੀ ਮਹਾਰਾਜ ਇਹ ਸਾਨੂੰ ਘਣਾ ਆਨੰਦ ਦਾ ਸੁਖ ਪ੍ਰਾਪਤ ਹੋ ਸਕਦਾ ਹੈ।
ਅੰਧ ਬਿਲਾ ਤੇ ਕਾਢੋ ਕਰਤੇ, ਕਿਆ ਨਾਹੀ ਘਰ ਤੇਰੈ। ਨਾਮ ਆਧਾਰ ਦੀਜੈ ਨਾਨਕ ਕੋ, ਆਨੰਦ ਸੂਖ ਘਨੇਰੈ। ਛੱਕੇ ਦੋ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਦੇਵ ਗੰਧਾਰੀ ਪੰਜਵਾ, ਮਨ ਗੁਰ ਮਿਲ ਨਾਮ ਆਰਾਧਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਇਹ ਭਾਗਾਂ ਨਾਲ ਸਮਾਂ ਆਪਾਂ ਨੂੰ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਦੇ ਦਰਸ਼ਨ ਕਥਾ Kirtan ਦਾ ਰਸ ਆਪਾਂ ਨੂੰ ਪ੍ਰਾਪਤ ਹੋਇਆ ਹੈ। ਸਤਿਗੁਰੂ ਅੰਤਰਜਾਮੀ ਦੇਵ ਗੰਧਾਰੀ ਰਾਗਣੀ ਅੰਦਰ ਪੰਜਵੇਂ ਪਾਤਸ਼ਾਹ ਜੀ ਅੰਮ੍ਰਿਤ ਰੂਪ ਉਪਦੇਸ਼ ਆਪਾਂ ਨੂੰ ਬਖਸ਼ਦੇ ਹਨ।
ਜਿਸ ਪ੍ਰਕਾਰ ਸਾਧ ਸੰਗਤ ਜੀ ਜ਼ਿੰਦਗੀ ਪ੍ਰਾਪਤ ਹੁੰਦੀ ਹੈ, ਉਹ ਪਵਿੱਤਰ ਉਪਦੇਸ਼ ਆਪਾਂ ਨੂੰ ਇਸ ਪ੍ਰਕਾਰ ਬਖਸ਼ਦੇ ਹਨ, ਫਰਮਾਉਂਦੇ ਹਨ।
ਦੇਵ ਗੰਧਾਰੀ ਪੰਜਵਾ ਮਨ ਗੁਰ ਮਿਲ ਨਾਮ ਆਰਾਧਿਓ।
ਪੰਜਵੇਂ ਪਾਤਸ਼ਾਹ ਦੇਵ ਗੰਧਾਰੀ ਜੀ ਉਚਾਰਨ ਕਰਦੇ ਹਨ, ਮਨ ਗੁਰਮਿਲ ਨਾਮ ਅਰਾਧਿਓ। ਜਿਨ੍ਹਾਂ ਨੂੰ ਭਾਈ ਮਨ ਦੁਆਰਾ ਸਤਿਗੁਰਾਂ ਦੇ ਨਾਲ ਮਿਲ ਕਰਕੇ ਪਰਮੇਸ਼ਰ ਦੇ ਨਾਮ ਨੂੰ ਅਰਾਧਨਾ ਕੀਤਾ, ਯਾਦ ਕੀਤਾ ਹੈ। ਵਾਹਿਗੁਰੂ ਦਾ ਪਵਿੱਤਰ ਜੋ ਨਾਮ ਹੈ, ਇਹ ਮਨ ਦੀ ਭਾਵਨਾ ਨਾਲ ਜਿਨ੍ਹਾਂ ਨੇ ਸਤਿਗੁਰੂ ਦੇ ਪਰਮ ਪਵਿੱਤਰ ਉਪਦੇਸ਼ ਨਾਲ ਮਿਲ ਕਰਕੇ ਅਰਾਧਨਾ ਕੀਤਾ, ਯਾਦ ਕੀਤਾ ਹੈ,
ਸੂਖ ਸਹਿਜ ਆਨੰਦ ਮੰਗਲ ਰਸ।
ਉਹਨਾਂ ਨੂੰ ਸਾਧ ਸੰਗਤ ਜੀ ਆਨੰਦ ਸਰੂਪ ਜੋ ਪਰਮੇਸ਼ਰ ਹੈ, ਉਹਦੇ ਰਸ ਪ੍ਰੇਮ ਨਾਲ ਮੰਗਲ ਗਾਉਣੇ ਕਰਕੇ ਸੁਖ ਸਹਿਜ ਅਚੁੱਤ ਸੁਖ ਪ੍ਰਾਪਤ ਹੋਇਆ ਹੈ।
ਜੀਵਨ ਕਾ ਮੂਲ ਬਾਧਿਓ।
ਉਹਨਾਂ ਨੂੰ ਸਾਧ ਸੰਗਤ ਜੀ ਜਿਹੜਾ ਜਿਉਣਾ ਹੈ ਸੰਸਾਰ ਦੇ ਅੰਦਰ, ਜੀਵਨ ਪਦਵੀ ਹਰ ਕੇ ਦਾਸ, ਜੀਵਨ ਮੁਕਤੀ ਦੀ ਪਦਵੀ ਵਾਹਿਗੁਰੂ ਦੇ ਸੇਵਕਾਂ ਨੂੰ ਪ੍ਰਾਪਤ ਹੁੰਦੀ ਹੈ। ਜੀਵਨ ਜੋ ਚੇਤਨ ਸਰੂਪ ਸਾਰਿਆਂ ਜੀਵਨ ਰੂਪ ਹੈ, ਉਹਦੀ ਪ੍ਰਾਪਤੀ ਦਾ ਮੂਲ ਕਾਰਨ ਜੋ ਹੈ ਪ੍ਰੇਮ, ਉਹਦੇ ਚਿੱਤ ਨੂੰ ਬੰਨ੍ਹ ਲਿਆ ਹੈ ਉਹਨਾਂ ਨੇ। ਜੀਵਨ ਦਾ ਮੁੱਢ ਉਹਨਾਂ ਨੇ ਬੰਨ੍ਹ ਲਿਆ ਹੈ। ਮਨੁੱਖਾ ਜਨਮ ਰੂਪੀ ਜੀਵਨ ਦਾ ਮੂਲ ਜੋ ਕਾਰਨ ਹੈ, ਇਹ ਉਹਨਾਂ ਨੇ ਬੰਨ੍ਹ ਲਿਆ ਹੈ, ਪੱਲੇ ਧਾਰਨ ਕਰ ਲਿਆ ਹੈ, ਉਹ ਨਿਹਾਲ ਹੋ ਗਏ ਹਨ।
ਰਹਾਉ ਕਰ ਕਿਰਪਾ ਆਪਣਾ ਦਾਸ ਕੀਨੋ।
ਉਹਨਾਂ ਦੇ ਤਾਈਂ ਕਿਰਪਾ ਦ੍ਰਿਸ਼ਟੀ ਕਰਕੇ ਆਪਣਾ ਸੇਵਕ ਸੱਚੇ ਪਾਤਸ਼ਾਹ ਨੂੰ ਬਣਾ ਲਿਆ ਹੈ।
ਕਾਟੇ ਮਾਇਆ ਫਾਧਿਓ।
ਉਹਨਾਂ ਦੇ ਅੰਦਰ ਜਿਹੜੇ ਮਾਇਆ ਦੇ ਫਾਹੇ ਸੀ ਉਹ ਸਾਰੇ ਕੱਟ ਦਿੱਤੇ ਆ। ਮਾਇਆ ਦੇ ਮੋਹ ਦੇ ਫਾਹੇ ਮਾਰਨ ਕੱਟ ਕੇ ਆਪਣਾ ਬਣਾ ਲਿਆ ਸੇਵਕ।
ਭਾਉ ਭਗਤ ਗਾਏ ਗੁਣ ਗੋਬਿੰਦ।
ਹੁਣ ਪ੍ਰੇਮਾ ਭਗਤੀ ਕਰਦੇ ਹਾਂ, ਹਿਰਦੇ ਕਰਕੇ ਵੀ ਤੇ ਬਾਣੀ ਕਰਕੇ ਵੀ ਗੋਬਿੰਦ ਦੇ ਗੁਣਾਂ ਨੂੰ ਗਾਉਂਦੇ ਹਾਂ।
ਜਮ ਕਾ ਮਾਰਗ ਸਾਧਿਓ।
ਇਸ ਪ੍ਰਕਾਰ ਜਿਹੜਾ ਜਮਾਂ ਦਾ ਮਾਰਗ ਰਸਤਾ ਹੈ, ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ, ਉਸ ਨੂੰ ਸਾਧ ਲਿਆ ਹੈ, ਜਿੱਤ ਲਿਆ ਹੈ।
ਭਇਓ ਅਨੁਗ੍ਰਹ ਮਿਟਿਓ ਮੋਰਚਾ।
ਜਦੋਂ ਵਾਹਿਗੁਰੂ ਅਨੁਗ੍ਰਹ ਕਿਰਪਾਲੂ ਹੋਇਆ, ਉਸ ਵੇਲੇ ਮਿਟਿਓ ਮੋਰਚਾ, ਜਿਹੜਾ ਕਾਮ ਕ੍ਰੋਧ ਦਾ ਜੰਗਾਲ ਲੱਗਾ ਹੋਇਆ ਸੀ, ਇਹ ਮੋਰਚਾ ਮਿਟ ਗਿਆ।
ਅਮੂਲ ਪਦਾਰਥ ਲਾਧਿਓ।
ਅਮੋਲਕ ਨਾਮ ਰੂਪੀ ਪਦਾਰਥ ਸਤਿਗੁਰਾਂ ਦੇ ਪਾਸੋਂ ਲਾਧਿਓ, ਲੱਭਿਆ, ਪ੍ਰਾਪਤ ਕੀਤਾ ਹੈ।
ਬਲਿਹਾਰੈ ਨਾਨਕ ਲਖ ਬੇਰਾ।
ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਲੱਖਾਂ ਵਾਰੀ ਵਾਹਿਗੁਰੂ ਤੋਂ ਬਲਿਹਾਰ ਜਾਈਏ।
ਮੇਰੇ ਠਾਕੁਰ ਅਗਮ ਅਗਾਧਿਓ।
ਮੇਰੇ ਅਕਾਲ ਪੁਰਖ ਵਾਹਿਗੁਰੂ ਜੋ ਠਾਕੁਰ ਸੁਆਮੀ ਜੀ ਹਨ, ਉਹ ਮਨ ਦੀ ਗਮਤਾ ਤੋਂ ਅਗੰਮ ਹਨਗੇ, ਸੰਕਲਪ ਵਿਕਲਪ ਦਾ ਵਿਸ਼ਾ ਨਹੀਂ। ਅਗਾਧਿਓ ਡੂੰਘੇ ਹਨਗੇ, ਪਤਾਲਾਂ ਦਾ ਵੀ ਲੱਖਾਂ ਪਤਾਲ ਰੂਪ ਹੈ, ਆਕਾਸ਼ਾਂ ਦਾ ਆਕਾਸ਼ ਰੂਪ ਹੈ, ਉਹਦਾ ਆਦਿ ਅੰਤ ਨਹੀਂ ਪਾਇਆ ਜਾ ਸਕਦਾ, ਗੁਣਾਂ ਦਾ ਅਗਾਧ ਡੂੰਘੇ ਹਨ ਸਮੁੰਦਰ ਦੀ ਨਿਆਈ।